ਸਾਹਿਬ ਜੀਓ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਹੁਕਮ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ। ਨਾਨਕ ਹੁਕਮੈ ਜੇ ਬੁਝੈ ਤਉ ਮੈਂ ਕਹੈ ਨ ਕੋਏ। ਨਾਨਕ ਹੁਕਮੈ ਜੇ ਬੁਝੈ ਤਉ ਮੈਂ ਕਹੈ ਨ ਕੋਏ। ਸਤਿਗੁਰੂ ਸ਼ਬਦ ਗੁਰੂ ਬਾਣੀ ਕੇ ਬੋਹਿਥ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਦੇ ਗੁਰਮਤਿ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਰਹੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਜੀ ਦਾ ਧੰਨਵਾਦ ਹੈ ਜਿਨ੍ਹਾਂ ਦੀ ਕਿਰਪਾ ਦੇ ਨਾਲ ਸਾਨੂੰ ਅੰਮ੍ਰਿਤ ਵੇਲਾ ਗੁਰੂ ਦੀ ਗੋਦ ਪ੍ਰਾਪਤ ਹੋਈ ਹੈ। ਬੜੇ ਪਿਆਰ ਸਤਿਕਾਰ ਦੇ ਨਾਲ ਆਪ ਜੀ ਨੇ ਨਿਤਨੇਮ ਬਾਣੀਆਂ ਦਾ ਜਾਪ ਪਾਠ ਦੇ ਰੂਪ ਦੇ ਵਿੱਚ ਸਰਵਣ ਕੀਤਾ ਹੈ। ਸਮਾਂ ਹੋਇਆ ਹੈ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣ ਦਾ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿਨਾਂ ਦੇ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਨੂੰ ਬੁਲੰਦ ਆਵਾਜ਼ ਵਿੱਚ ਉਚਾਰਨ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤਿਨਾਂ ਦੇ ਵੱਲੋਂ ਬਖਸ਼ਿਸ਼ ਕੀਤੀ ਮੁਬਾਰਕ ਬਾਣੀ ਜਪ ਬਾਣੀ ਦੀ ਵਿਚਾਰ ਅਸੀਂ ਆਰੰਭ ਕੀਤੀ ਹੈ। ਕੱਲ ਅਸੀਂ ਪਹਿਲੀ ਪੌੜੀ ਦੀ ਵਿਚਾਰ ਕੀਤੀ, ਜਿਸ ਦੇ ਵਿੱਚ ਮਨੁੱਖ ਦੇ ਵੱਲੋਂ ਉਹ ਕੰਮ, ਉਹ ਕਾਰਜ ਕੀਤੇ ਗਏ ਧਾਰਮਿਕ ਜਗਤ ਦੇ ਵਿੱਚ ਜਿਨ੍ਹਾਂ ਕੰਮਾਂ ਨੂੰ ਕਰਨ ਦੇ ਨਾਲ ਸਰੀਰਕ ਸਫਾਈ, ਸਰੀਰ ਦੀ ਸੰਤੁਸ਼ਟੀ ਹੋ ਜਾਂਦੀ ਸੀ ਪਰ ਮਨ ਦੀ ਸੰਤੁਸ਼ਟੀ ਨਹੀਂ ਸੀ ਹੁੰਦੀ, ਉਸ ਭੁਲੇਖੇ ਨੂੰ, ਉਸ ਭਰਮ ਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਤੋੜਿਆ ਔਰ ਆਖਿਆ ਕਿ ਜੇ ਤੁਸੀਂ ਸਚਿਆਰ ਬਣਨਾ ਹੈ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਚੱਲਣਾ ਪੈਣਾ ਹੈ, ਉਸ ਦੇ ਹੁਕਮ ਨੂੰ ਸਮਝਣਾ ਪੈਣਾ ਹੈ। ਉਸ ਦੇ ਹੁਕਮ ਨੂੰ ਜਾਣੇ ਬਿਨਾਂ, ਸਮਝੇ ਬਿਨਾਂ ਤੁਸੀਂ ਸਚਿਆਰ ਨਹੀਂ ਬਣ ਸਕਦੇ। ਸੋ ਅੱਜ ਵਾਲੀ ਪੌੜੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਹੁਕਮ ਦੀ ਵਿਆਖਿਆ ਕੀਤੀ ਹੈ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਜੀ ਦਾ ਹੁਕਮ ਹੈ ਕੀ। ਤੋ ਮਹਾਰਾਜ ਕਿਰਪਾ ਕਰਦੇ ਨੇ, ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਏ। ਸਤਿਗੁਰ ਕਹਿੰਦੇ ਨੇ, ਦੁਨੀਆ ਦੇ ਵਿੱਚ, ਇਸ ਪੂਰੇ ਬ੍ਰਹਿਮੰਡ ਦੇ ਵਿੱਚ ਤੁਸੀਂ ਜੋ ਕੁਝ ਵੀ ਵੇਖ ਰਹੇ ਹੋ ਨਾ, ਇਹਨਾਂ ਅੱਖਾਂ ਦੇ ਨਾਲ ਜੋ ਦਿਸਦਾ ਹੈ ਔਰ ਜੋ ਸੂਖਮ ਜੀਵ ਨੇ ਜੋ ਨਹੀਂ ਦਿਖਦੇ, ਜਿਨ੍ਹਾਂ ਨੂੰ ਵੇਖਣ ਵਾਸਤੇ ਸਾਨੂੰ ਮਾਈਕਰੋਸਕੋਪ ਦੀ ਵੀ ਲੋੜ ਪੈਂਦੀ ਹੈ। ਮਹਾਰਾਜ ਕਹਿੰਦੇ ਨੇ, ਸਾਰਿਆਂ ਆਕਾਰਾਂ ਨੂੰ ਬਣਾਉਣ ਵਾਲਾ, ਸਾਰੀਆਂ ਸ਼ਕਲਾਂ ਨੂੰ ਬਣਾਉਣ ਵਾਲਾ, ਸਾਰਿਆਂ ਨੂੰ ਪੈਦਾ ਕਰਨ ਵਾਲਾ ਇੱਕ ਅਕਾਲ ਪੁਰਖ ਦਾ ਹੁਕਮ ਹੈ, ਨਿਯਮ ਹੈ। ਇਹ ਜੋ ਕੁਝ ਵੀ ਬਣ ਰਿਹਾ ਹੈ ਨਾ, ਉਹਦੇ ਨਿਯਮ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਹੀ ਚੱਲ ਰਿਹਾ ਹੈ ਜੋ ਕੁਝ ਵੀ ਹੈ। ਤੁਸੀਂ, ਮੈਂ, ਅਸੀਂ ਆਪਣੀ ਮਰਜ਼ੀ ਦੇ ਨਾਲ ਪੈਦਾ ਨਹੀਂ ਹੋਏ, ਅਸੀਂ ਆਪਣੀ ਮਰਜ਼ੀ ਦੇ ਨਾਲ ਆਪਣੀ ਸ਼ਕਲਾਂ ਨਹੀਂ ਬਣਾਈਆਂ। ਸਾਡੀਆਂ ਵੀ ਸ਼ਕਲਾਂ, ਸਾਡੀ ਪਹਿਚਾਣ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ, ਨਿਯਮ ਦੇ ਵਿੱਚ, ਕਾਨੂੰਨ ਦੇ ਵਿੱਚ ਬਣੀ ਹੋਈ ਹੈ। ਸਾਡੀ ਆਪਣੀ ਮਰਜ਼ੀ ਕੋਈ ਨਹੀਂ। ਉਦਾਹਰਨ ਦੇ ਤੌਰ ਤੇ ਬੱਚਾ ਮਾਂ ਦੇ ਪੇਟ ਦੇ ਵਿੱਚ ਜਦੋਂ ਹੁੰਦਾ ਹੈ ਨਾ, ਤੇ ਬੱਚੇ ਦੀ ਤੰਦਰੁਸਤੀ ਵਾਸਤੇ ਪਰਿਵਾਰ ਵਾਲੇ ਮਾਂ ਬਾਪ ਅਰਦਾਸ ਹੀ ਕਰ ਸਕਦੇ ਨੇ, ਹੋਰ ਕੁਝ ਵੀ ਨਹੀਂ ਕਰ ਸਕਦੇ। ਉਹਨੂੰ ਭੋਜਨ ਨਹੀਂ ਪਹੁੰਚਾ ਸਕਦੇ, ਉਹਦੀ ਦੇਖ ਰੇਖ ਨਹੀਂ, ਬਸ ਅਰਦਾਸ ਹੈ। ਤੋ ਮਹਾਰਾਜ ਕਹਿੰਦੇ ਨੇ, ਇੱਕ ਗੱਲ ਚੇਤੇ ਰੱਖਿਓ, ਹੁਕਮ ਨਾ ਕਹਿਆ ਜਾਈ, ਪਰ ਉਸ ਮਾਲਕ ਦੇ ਹੁਕਮ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਉਹਨੂੰ ਸਮਝਣਾ ਔਰ ਸਮਝਾਉਣਾ ਬਹੁਤ ਔਖਾ ਹੈ।
ਬਹੁਤ ਔਖਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਜੋ ਕੁਝ ਵੀ ਹੋ ਰਿਹਾ, ਜੋ ਕੁਝ ਵੀ ਬਣ ਰਿਹਾ ਹੈ, ਵਿਨਾਸ਼ ਹੋ ਰਿਹਾ ਹੈ, ਪਰਮਾਤਮਾ ਦੇ ਹੁਕਮ ਦੇ ਵਿੱਚ, ਇੱਕ ਕਾਨੂੰਨ ਨਿਯਮ ਦੇ ਵਿੱਚ ਹੀ ਹੋ ਰਿਹਾ ਹੈ। ਇੱਥੇ ਸਤਿਗੁਰਾਂ ਨੇ ਉਸ ਖਿਆਲ ਨੂੰ ਕਟਾਕਸ਼ ਕੀਤਾ ਹੈ, ਉਸ ਖਿਆਲ ਦਾ ਖੰਡਨ ਕੀਤਾ ਹੈ ਜਿਹੜੇ ਖਿਆਲ ਇਹ ਕਰਦੇ ਨੇ ਕਿ ਪਰਮਾਤਮਾ ਨੂੰ ਬਣਾਉਣ ਵਾਸਤੇ ਕੋਈ ਦੈਵੀ ਸ਼ਕਤੀ, ਕੋਈ ਦੇਵਤੇ ਆਦਿ ਉਹ ਬਣਾਉਂਦੇ ਨੇ। ਬਣਾਉਣ ਵਾਲਾ ਕਿ ਬ੍ਰਹਮਾ ਜੀ ਹੈ, ਪਾਲਣ ਵਾਲਾ ਵਿਸ਼ਨੂੰ ਜੀ ਹੈ, ਮਾਰਨ ਵਾਲਾ ਸ਼ਿਵ ਜੀ ਹੈ। ਐਸੀਆਂ ਅੱਜ ਵੀ ਇਹ ਵਿਚਾਰਾਂ ਕੰਮ ਕਰਦੀਆਂ ਨੇ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਸ ਵਿਚਾਰ ਨੂੰ ਖੰਡਿਤ ਕਰਕੇ ਕਹਿੰਦੇ ਨੇ, ਕੇਵਲ ਤਾਂ ਕੇਵਲ ਇੱਕ ਪਰਮਾਤਮਾ ਦਾ ਹੁਕਮ ਹੈ, ਦੂਜਾ ਤੀਜਾ ਕੋਈ ਨਹੀਂ। ਸਤਿਗੁਰਾਂ ਨੇ ਪਰਮਾਤਮਾ ਦੇ ਬਣਾਏ ਹੋਏ ਸਟਰਕਚਰ ਨੂੰ, ਢਾਂਚੇ ਨੂੰ ਅਨੇਕ ਦੇਵਤਾਵਾਦ ਤੋਂ ਖੰਡਿਤ ਕਰਕੇ, ਤੋੜ ਕੇ ਇੱਕ ਈਸ਼ਵਰਵਾਦ ਤੱਕ ਪਹੁੰਚਾ ਦਿੱਤਾ ਔਰ ਮਹਾਰਾਜ ਨੇ ਕਿਰਪਾ ਕਰਕੇ ਸਮਝਾ ਦਿੱਤਾ ਕਿ ਸਭ ਕੁਝ ਕਰਨ ਵਾਲਾ ਕੇਵਲ ਇੱਕ ਪਰਮਾਤਮਾ ਹੈ, ਸਭ ਕੁਝ ਬਣਾਉਣ ਵਾਲਾ। ਅਸੀਂ ਤੁਸੀਂ ਆਪਣੀ ਮਰਜ਼ੀ ਨਾਲ ਬਣ ਨਹੀਂ ਸਕਦੇ। ਵੇਖੋ, ਇੱਕੋ ਮਾਂ ਦੋ ਬੱਚਿਆਂ ਨੂੰ ਜਨਮ ਦਿੰਦੀ ਹੈ, ਜੁੜਵਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਮਾਲਕ ਦੀ ਖੇਡ ਹੈ ਨਾ, ਪਰਵਰਿਸ਼ ਕਰਨ ਵਾਲੀ, ਪਾਲਣ ਵਾਲੀ, ਉਹਨੂੰ ਸੰਭਾਲਣ ਵਾਲਾ ਇੱਕੋ ਸਾਧਨ ਹੈ, ਇੱਕੋ ਮਾਂ ਹੈ। ਪਰ ਉਹਨਾਂ ਦੋਨਾਂ ਬੱਚਿਆਂ ਦੇ ਵਿੱਚ ਸੋਚ ਵਿੱਚ ਕਿੰਨਾ ਫਰਕ ਹੈ, ਸੋਚ ਵਿੱਚ ਕਿੰਨਾ ਫਰਕ ਹੈ। ਦੋਨੇ ਬੱਚੇ ਜੁੜਵਾ ਨੇ, ਪਰ ਕੋਈ ਕਹਿੰਦਾ ਮੈਂ ਸਰਕਾਰੀ ਨੌਕਰੀ ਲੱਗਣਾ, ਕੋਈ ਕਹਿੰਦਾ ਜੀ ਮੈਂ ਹੋਰ ਕਿਸੇ ਕੰਮ ਜਾਣਾ। ਕਿਸੇ ਨੂੰ ਕੁਝ ਹੋਰ ਖਾਣਾ ਪਸੰਦ ਹੈ, ਕਿਸੇ ਨੂੰ ਹੋਰ ਕੁਝ ਖਾਣਾ ਪਸੰਦ ਹੈ। ਇਹ ਤਾਂ ਦੋ ਸਰੀਰ ਹੋ ਗਏ ਨਾ। ਤੁਸੀਂ ਅੱਜ ਵੀ ਦੋ ਬੱਚੇ ਨੇ ਜਿਨ੍ਹਾਂ ਨਾਮ ਹੈ ਸੋਹਣਾ ਅਤੇ ਮੋਹਣਾ। ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਿੱਚ ਉਹ ਬੱਚੇ ਰਹਿੰਦੇ ਨੇ। ਹੁਣ ਤਾਂ ਚਲੋ ਕਾਫੀ ਉਹ ਵੱਡੇ ਵੀ ਹੋ ਗਏ ਨੇ। ਉਹਨਾਂ ਵੱਲ ਵੇਖ ਕੇ ਤਾਂ ਮਾਲਕ ਦੇ ਅੱਗੇ ਹੱਥ ਜੋੜਦਾ ਨਾ, ਧੜ ਇੱਕ ਹੈ, ਸਰੀਰ ਦੋ ਨੇ। ਧੜ ਇੱਕ ਹੈ, ਲੱਤਾਂ ਦੋ ਹੀ ਨੇ ਤੇ ਉੱਪਰ ਧੜ ਜਿਹੜੇ ਨੇ ਉਹ ਦੋ ਨੇ। ਇਹਨੂੰ ਤੁਸੀਂ ਕੀ ਕਹੋਗੇ? ਦੋਨਾਂ ਦੇ ਦਿਮਾਗ ਅਲੱਗ-ਅਲੱਗ ਨੇ, ਇੱਕ ਨੂੰ ਹੋਰ ਖਾਣਾ ਪਸੰਦ ਹੈ, ਇੱਕ ਨੂੰ ਹੋਰ ਖਾਣਾ ਪਸੰਦ ਹੈ। ਤੋ ਮਹਾਰਾਜ ਕਹਿੰਦੇ ਨੇ ਉਹਦਾ ਹੁਕਮ ਨਹੀਂ ਸਮਝਿਆ ਜਾ ਸਕਦਾ। ਉਹਦਾ ਹੁਕਮ ਕਿੱਡਾ ਵਿਸ਼ਾਲ ਹੈ, ਸਾਡੇ ਸਮਝ ਤੋਂ ਬਾਹਰ ਹੈ, ਕਿਉਂਕਿ ਅਸੀਂ ਸਮਝ ਦੇ ਅਧੀਨ ਹਾਂ। ਉਹ ਅਸੀਮ ਹੈ, ਉਹ ਸੀਮਾ ਤੋਂ ਬਾਹਰ ਹੈ। ਪਰਮਾਤਮਾ ਵੀ ਸੀਮਾ ਤੋਂ ਬਾਹਰ ਹੈ। ਇਸੇ ਕਰਕੇ ਮਨੁੱਖ ਨੇ ਜਦੋਂ ਯਤਨ ਕੀਤਾ ਨਾ ਤੇ ਲੱਭਣਾ ਚਾਹਿਆ ਕਿ ਰੱਬ ਦਾ ਅੰਤ ਪਾਈਏ, ਕੁਦਰਤ ਦਾ ਅੰਤ ਪਾਈਏ। ਸਾਇੰਸ ਗਈ, ਤਰੱਕੀ ਕਰਨ ਗਈ, ਤਰੱਕੀ ਕਰਦੀ ਕਰਦੀ ਅੱਜ ਵੀ ਸਾਇੰਸ ਮੰਨਦੀ ਹੈ ਕਿ ਆਕਾਸ਼ ਗੰਗਾ ਦਾ ਕੋਈ ਪਾਰਾਵਾਰ ਨਹੀਂ ਹੈ। ਅਸੀਂ ਇੱਕ ਆਕਾਸ਼ ਗੰਗਾ ਲੱਭਦੇ ਹਾਂ, ਉਹਦੇ ਵਿੱਚੋਂ ਕਈ ਹਜ਼ਾਰਾਂ ਲੱਖਾਂ ਅੱਗੇ ਮਿਲ ਜਾਂਦੀਆਂ ਨੇ।
ਉਹ ਕਹਿੰਦੇ ਨਹੀਂ, ਕੁਦਰਤ ਦਾ, ਇਸ ਨੇਚਰ ਦਾ ਅਸੀਂ ਅੰਤ ਨਹੀਂ ਪਾ ਸਕਦੇ, ਬੇਅੰਤ ਹੈ। ਤੇ ਇਸ ਕਰਕੇ ਮੇਰੇ ਮਾਲਕ ਕਹਿੰਦੇ ਨੇ ਜੋ ਕੁਝ ਵੀ ਬਣ ਰਿਹਾ ਨਾ, ਜੋ ਕੁਝ ਵੀ ਅਸੀਂ ਜੇ ਜਨਮ ਲੈ ਰਹੇ ਹਾਂ, ਆਪਣੀ ਮਰਜ਼ੀ ਨਹੀਂ ਹੈ। ਅਸੀਂ ਜੇ ਭਾਰਤ ਵਿੱਚ, ਇੰਡੀਆ ਵਿੱਚ ਆਪਣੀ ਮਰਜ਼ੀ ਨਾਲ ਆਏ ਹੁੰਦੇ ਤਾਂ ਇੱਥੇ ਫਿਰ ਕਿਸੇ ਨੇ ਵੀ ਜਨਮ ਨਹੀਂ ਸੀ ਲੈਣਾ, ਸਾਰਿਆਂ ਨੇ ਵਿਦੇਸ਼ ਚੁਣਨਾ ਸੀ। ਇਸ ਕਰਕੇ ਮਹਾਰਾਜ ਕਹਿੰਦੇ ਨੇ ਇਸ ਭੁਲੇਖੇ ਵਿੱਚੋਂ, ਇਸ ਭਰਮ ਦੇ ਵਿੱਚੋਂ ਬਾਹਰ ਨਿਕਲੋ। ਬਸ ਇਹ ਸਮਝੋ ਜੋ ਕੁਝ ਵੀ ਕਰ ਰਿਹਾ ਪਰਮਾਤਮਾ ਬਣਾ ਰਿਹਾ, ਉਹ ਉਹਦੀ ਉਹਦਾ ਹੁਕਮ ਹੀ ਹੈ, ਸਾਡੀ ਆਪਣੀ ਕੋਈ ਪਾਇਆ ਨਹੀਂ ਹੈ। ਬੇਅੰਤਤਾ ਹੀ ਨਾ ਬੰਦੇ ਦੀ। ਬੰਦਾ ਅੱਜ ਵੀ ਮੈਂ ਦੇਖਿਆ ਸਰਬਨਾਸ਼ ਕਰਨ ਤੇ ਤੁਲਿਆ ਹੋਇਆ। ਸਭ ਤੋਂ ਸਿਆਣਾ ਜੀਵ ਜੂਨਾਂ ਵਿੱਚੋਂ ਮਨੁੱਖਾ ਜੂਨ ਸੀ, ਪਰ ਸਭ ਤੋਂ ਬਦਤਰ ਜੂਨ ਜੀਣ ਵਾਲਾ ਵੀ ਮਨੁੱਖਾ ਜੂਨ ਹੀ ਹੈ। ਕੁਦਰਤ ਦੇ ਬਣਾਏ ਹੋਏ ਸਟਰਕਚਰ ਦੇ ਨਾਲ ਖਿਲਵਾੜ ਕਰਦਾ। ਡੱਡੂ ਔਰ ਸੱਪ ਦੇ ਜੀਨ ਨੂੰ ਮਿਲਾ ਕੇ ਨਵਾਂ ਜੀਵ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਲੱਤਾਂ ਡੱਡੂਆਂ ਵਾਲੀਆਂ ਤੇ ਸਰੀਰ ਸੱਪ ਵਰਗਾ, ਨਵਾਂ ਜੀਵ ਕੱਢ ਰਹੇ ਨੇ। ਕੁਦਰਤ ਨਾਲ ਖਿਲਵਾੜ ਕਰਦੇ ਆ, ਪਰ ਇਵਜ਼ਾਨਾ ਜਿਹੜਾ ਬੜਾ ਖਤਰਨਾਕ ਭੁਗਤਣਾ ਪੈਂਦਾ। ਇਸ ਕਰਕੇ ਮਹਾਰਾਜ ਕਹਿੰਦੇ ਨੇ ਤੁਸੀਂ ਆਕਾਰ ਦੀ ਗੱਲ ਕਰਦੇ ਹੋ ਨਾ, ਦੇਖੋ ਮੈਂ ਆਕਾਰ ਦੀ ਗੱਲ ਕਰ ਰਿਹਾ ਕਿ ਆਕਾਰ ਬਣਾਉਣ ਵਾਲਾ ਪਰਮਾਤਮਾ ਹੈ। ਡੱਡੂ ਵੀ ਪਾਣੀ ਵਿੱਚ ਰਹਿੰਦਾ, ਮੱਛੀ ਵੀ ਪਾਣੀ ਵਿੱਚ ਰਹਿੰਦੀ, ਸੱਪ ਵੀ ਪਾਣੀ ਵਿੱਚ ਰਹਿੰਦਾ, ਕੱਛੂ ਕੰਮਾ ਵੀ ਪਾਣੀ ਵਿੱਚ ਰਹਿੰਦਾ। ਬਾਕੀ ਸਾਰੇ ਪਾਣੀ ਤੋਂ ਬਾਹਰ ਆ ਕੇ ਰਹਿ ਸਕਦੇ ਨੇ, ਪਰ ਮੱਛੀ ਨਹੀਂ ਰਹਿ ਸਕਦੀ। ਉਹਨੂੰ ਕਿਹਾ ਜਾਵੇ ਤੇਰੇ ਨਾਲ ਦੇ ਤਾਂ ਰਹਿੰਦੇ ਨੇ, ਤੂੰ ਵੀ ਰਹਿ ਲਿਆ ਕਰ, ਉਹ ਕਹਿੰਦੀ ਮੈਂ ਮਜਬੂਰ ਹਾਂ, ਮੈਂ ਨਹੀਂ ਰਹਿ ਸਕਦੀ, ਮੈਨੂੰ ਬਣਾਇਆ ਹੀ ਇਸ ਤਰ੍ਹਾਂ ਗਿਆ ਕੁਦਰਤ ਵੱਲੋਂ ਕਿ ਮੇਰਾ ਜੀਵਨ ਵੀ ਪਾਣੀ ਵਿੱਚ ਹੈ, ਮੇਰੀ ਮੌਤ ਵੀ ਪਾਣੀ ਵਿੱਚ ਹੀ ਹੈ। ਪਾਣੀ ਤੋਂ ਬਾਹਰ ਜਾਵਾਂਗੀ ਮੈਂ ਮਰ ਜਾਵਾਂਗੀ। ਹੁਣ ਸਾਨੂੰ ਕੋਈ ਕਵੇ ਕਿ ਜੇ ਮੱਛੀ ਰਹਿ ਸਕਦੀ ਹੈ, ਬੰਦਿਆ ਤੂੰ ਵੀ ਪਾਣੀ ਵਿੱਚ ਰਹਿ, ਅਸੀਂ ਨਹੀਂ ਰਹਿ ਸਕਦੇ। ਸਾਡੀ ਬੋਡੀ ਉਸ ਤਰ੍ਹਾਂ ਦੀ ਬਣੀ ਹੈ। ਦਰਖਤ ਵੀ ਕਈ ਤਰ੍ਹਾਂ ਦੇ ਨੇ। ਕਿੱਕਰ ਹੈ, ਤੁਸੀਂ ਕਿੱਕਰ ਨੂੰ ਕਹੋ ਆ ਕਿ ਬਈ ਕੰਡੇ ਉਗਾਉਣਾ ਛੱਡ ਦੇ, ਉਹ ਕਹਿੰਦਾ ਮੇਰੇ ਸੁਭਾਅ ਵਿੱਚ ਹੈ, ਮੈਨੂੰ ਬਣਾਇਆ ਇਸ ਤਰ੍ਹਾਂ ਗਿਆ ਪਰਮਾਤਮਾ ਵੱਲੋਂ। ਨਿੰਮ ਹੈ, ਨਿੰਮ ਨੂੰ ਕਹਿ ਦੋ ਤੁਸੀਂ ਕਿ ਤੇਰੇ 'ਚ ਗੁਣ ਬਹੁਤ ਜ਼ਿਆਦਾ ਨੇ, ਪਰ ਤੇਰਾ ਜਿਹੜਾ ਇੱਕ ਔਗਣ ਹੈ ਕੁੜੱਤਣ ਵਾਲਾ, ਉਹ ਛੱਡ ਦੇ। ਉਹ ਕਹਿੰਦੀ ਮੈਂ ਨਹੀਂ ਛੱਡ ਸਕਦੀ, ਮੇਰੇ 'ਚ ਕੁੜੱਤਣ ਪਾਉਣ ਵਾਲਾ ਕੌਣ ਹੈ? ਨਾ ਤੂੰ ਹੈ ਨਾ ਮੈਂ, ਪਰਮਾਤਮਾ ਹੈ। ਉਹਦਾ ਉਹਦੇ ਅੱਗੇ ਥੋੜ੍ਹਾ ਜ਼ੋਰ ਚੱਲਦਾ। ਅੰਬ ਹੈ, ਅੰਬ ਗਰਮੀਆਂ 'ਚ ਹੁੰਦੇ ਨੇ, ਤਸੀਰ ਵੀ ਗਰਮ ਹੈ। ਹੁਣ ਜੇ ਕਹੀਏ ਅੰਬਾਂ ਨੂੰ ਕਿ ਤੂੰ ਸਰਦੀਆਂ 'ਚ ਹੋ ਜਾ ਕਰ, ਅਗਲਾ ਕਹੇਗਾ ਭਾਈ ਮੇਰੀ ਥੋੜ੍ਹਾ ਮਰਜ਼ੀ ਹੈ, ਬਣਾਉਣ ਵਾਲਾ ਮੈਂ ਥੋੜ੍ਹਾ ਹੈ। ਬੜੀਆਂ ਉਦਾਹਰਨਾਂ ਨੇ। ਸਾਡਾ ਆਪਣਾ ਸਰੀਰ ਹੈ, ਜਿਹੜੇ ਵਿਦੇਸ਼ਾਂ ਵਿੱਚ ਰਹਿੰਦੇ ਨੇ ਉਹ ਜਦੋਂ ਆਪਣੇ ਇੱਥੇ ਦੂਜੇ ਮੌਸਮ ਵਿੱਚ ਜਾਂਦੇ ਨੇ, ਉਹਨਾਂ ਦਾ ਜਲਵਾਯੂ ਉਹਨਾਂ ਨੂੰ ਸੈੱਟ ਨਹੀਂ ਬੈਠਦਾ। ਸਾਨੂੰ ਸੈੱਟ ਨਹੀਂ ਬੈਠਦਾ ਕਈਆਂ ਦਾ ਪਾਣੀ, ਦੂਜੀ ਜਗ੍ਹਾ 'ਤੇ ਜਾ ਕੇ ਸਾਡਾ ਪਾਣੀ ਸਾਨੂੰ ਸੈੱਟ ਨਹੀਂ ਲੱਗਦਾ।
ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਜੋ ਕੁਝ ਵੀ ਬਣਾਉਣ ਵਾਲਾ ਹੈ ਕੇਵਲ ਇੱਕ ਪਰਮਾਤਮਾ ਹੈ। ਆਕਾਰ ਬਣਾਉਣ ਵਾਲਾ, ਆਕਾਰ ਵਿੱਚ ਬਹੁਤ ਕੁਝ ਆ ਜਾਂਦਾ ਹੈ, ਪਰ ਉਹਦੇ ਹੁਕਮ ਨੂੰ ਆਪਾਂ ਨਹੀਂ ਸਮਝ ਸਕਦੇ, ਬਿਆਨ ਨਹੀਂ ਕਰ ਸਕਦੇ। ਹੁਕਮ ਨਾ ਕਹਿਆ ਜਾਈ। ਅੱਗੇ ਕਹਿੰਦੇ ਨੇ ਹੁਕਮੀ ਹੋਵਨ ਜੀ, ਹੁਕਮੀ ਹੋਵਨ ਜੀ, ਉਹਦੇ ਹੁਕਮ ਦੇ ਵਿੱਚ ਹੀ ਜੀਵ ਆਉਂਦੇ ਨੇ, ਜਨਮ ਲੈਂਦੇ ਨੇ ਤੇ ਉਹਦੇ ਹੁਕਮ ਦੇ ਵਿੱਚ ਹੀ ਜੀਵ ਚਲੇ ਜਾਂਦੇ ਨੇ। ਇਹ ਬਾਣੀ ਦਾ ਅਟਲ ਫੈਸਲਾ ਹੈ। ਘੱਲੇ ਆਵੈ ਨਾਨਕਾ ਸੱਦੇ ਉੱਠੀ ਜਾਹੇ। ਜੇ ਸੱਦੇ ਪੈਂਦੇ ਆ ਨਾ, ਜੇ ਬੁਲਾਉਂਦਾ ਹੈ ਤਾਂ ਉਹ ਭੇਜਦਾ ਵੀ ਹੈ। ਗਾਵੇ ਕੋ ਜੀ ਲੈ ਫਿਰ ਦੇ। ਸਤਿਗੁਰ ਕਹਿੰਦੇ ਨੇ ਉਹਦੇ ਹੁਕਮ ਦੇ ਵਿੱਚ ਹੀ ਹਰੇਕ ਜੀਵ ਜਨਮ ਲੈਂਦਾ ਹੈ ਤੇ ਉਹਦੇ ਹੁਕਮ ਦੇ ਵਿੱਚ ਹੀ ਜੀਵ ਚਲਿਆ ਜਾਂਦਾ। ਇਸ ਕਰਕੇ ਨਾ ਸਾਡੇ ਕਈ ਵਾਰ ਖਿਆਲ ਇਹ ਪੈਦਾ ਹੋ ਜਾਂਦੇ ਨੇ ਕਿ ਦੇਖੋ ਜੀ, ਜਵਾਨੀ ਦੇ ਵਿੱਚ ਚੜ੍ਹਾਈ ਕਰ ਗਿਆ, ਅੱਜ ਤਾਂ ਇਹਦੇ ਵਿਆਹ ਦੀ ਉਮਰ ਸੀ, ਇੱਕੋ ਇੱਕ ਮੇਰਾ ਪੁੱਤ ਸੀ ਤੇ ਉਸ ਪੁੱਤ ਨੂੰ ਨੂੰ ਵੀ ਰੱਬ ਨੇ ਖੋਹ ਲਿਆ, ਰੱਬ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ। ਆਪਾਂ ਅਕਸਰ ਕਹਿ ਦਿੰਦੇ ਹਾਂ ਬਈ ਰੱਬ ਨੂੰ ਐ ਨਹੀਂ ਕਰਨਾ ਚਾਹੀਦਾ। ਇੱਕ ਪਾਸੇ ਅਸੀਂ ਪੜ੍ਹਦੇ ਹਾਂ ਕਿ ਰੱਬ ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ। ਦੂਜੇ ਪਾਸੇ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਾਂ ਕਿ ਰੱਬ ਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਤੇ ਇਹ ਸ਼ਰੀਕਾਬਾਜ਼ੀ ਨੂੰ ਕਹਿੰਦੇ ਨੇ ਕਿ ਰੱਬ ਦੇ ਸ਼ਰੀਕ ਬਣਨਾ, ਕਿ ਸਾਡੀ ਸਿਆਣਪ ਜ਼ਿਆਦਾ ਹੈ, ਅਕਾਲ ਪੁਰਖ ਤਾਂ ਨਿਆਣਾ ਹੀ ਹੈ, ਉਹਨੂੰ ਨਹੀਂ ਸਮਝ ਕੀ ਕਰਨਾ ਚਾਹੀਦਾ ਔਰ ਕੀ ਨਹੀਂ ਕਰਨਾ ਚਾਹੀਦਾ। ਇਸ ਕਰਕੇ ਮਹਾਰਾਜ ਕਹਿੰਦੇ ਨੇ ਆਪਣੀਆਂ ਚਤੁਰਾਈਆਂ ਸਿਆਣਪਾਂ ਛੱਡ ਕੇ ਬੰਦਿਆ ਉਹਦੇ ਹੁਕਮ ਨੂੰ ਸਮਝ। ਹੁਕਮੀ ਹੋਵਨ ਜੀ, ਉਹਦੇ ਹੁਕਮ ਦੇ ਵਿੱਚ ਹੀ ਜੀਵ ਜਨਮ ਲੈਂਦੇ ਨੇ, ਉਹਦੇ ਹੁਕਮ ਦੇ ਵਿੱਚ। ਇੱਕ ਨਿਯਮ ਹੈ, ਅਸੀਂ ਨਿਯਮ ਤੋਂ ਬਾਹਰ ਨਹੀਂ ਜਾ ਸਕਦੇ, ਸਾਡੇ ਤੇ ਇਹ ਕਾਨੂੰਨ ਲਾਗੂ ਹੋਣਾ ਹੀ ਹੋਣਾ ਹੈ। ਤੇ ਹੁਕਮ ਲਿਖ ਦੁੱਖ ਸੁੱਖ ਪਾਈਐ, ਉਹਦੇ ਕਾਨੂੰਨ ਦੇ ਵਿੱਚ ਹੀ, ਲਿਖ ਤੋਂ ਭਾਵ ਹੈ ਕਾਨੂੰਨ ਨਿਯਮ, ਲਿਖ ਦੁੱਖ ਸੁੱਖ ਪਾਈਐ, ਕਿਸੇ ਨੂੰ ਦੁੱਖ ਮਿਲਦਾ, ਕਿਸੇ ਨੂੰ ਸੁੱਖ ਮਿਲਦਾ। ਹੁਣ ਇਹਦਾ ਮਤਲਬ ਇਹ ਨਹੀਂ ਹੈ ਕਿ ਦੇਖੋ ਜੀ ਇਹ ਰੱਬ ਨੇ ਧੁਰ ਤੋਂ ਹੀ ਲਿਖਿਆ ਜੀ ਸਾਡੇ ਤਾਂ ਦੁੱਖਾਂ ਲਿਖੇ ਨੇ, ਸੁੱਖ ਲਿਖੇ ਨੇ, ਐਸਾ ਨਹੀਂ ਹੈ। ਰੱਬ ਨਾਲ ਸਾਡੀ ਕੋਈ ਨਾਰਾਜ਼ਗੀ ਨਹੀਂ ਹੈ ਜਾਂ ਉਹਨੇ ਸਾਡੇ ਤੋਂ ਕੋਈ ਬਦਲਾ ਨਹੀਂ ਲੈਣਾ ਕਿ ਇਸ ਕਰਕੇ ਸਾਡੇ ਪੱਲੇ ਦੁੱਖ ਪਾ ਦਿੱਤੇ ਨੇ ਤੇ ਦੂਸਰੇ ਬੰਦੇ ਸੁੱਖ ਪਾ ਦਿੱਤੇ ਨੇ। ਇਹਨੂੰ ਸਮਝਣ ਦਾ ਯਤਨ ਕਰਨਾ ਹੈ ਕਿ ਦੁੱਖ ਸੁੱਖ ਪਾਈਐ ਤੋਂ ਭਾਵ ਕੀ ਹੈ। ਇੱਕ ਘਰ ਹੈ ਜਿੱਥੇ ਅਰਬਾਂ ਖਰਬਾਂ ਪਤੀ ਲੋਕੀ ਰਹਿੰਦੇ ਨੇ, ਕਰੋੜਪਤੀ ਹੈ, ਦਾਤਾਂ ਖੁੱਲੀਆਂ ਨੇ, ਭੰਡਾਰ ਖੁੱਲੇ ਨੇ। ਇੱਕ ਘਰ ਉਹ ਹੈ ਜਿੱਥੇ ਖਾਣ ਵਾਸਤੇ ਸ਼ਾਮਾਂ ਨੂੰ ਸੋਚਣਾ ਪੈਂਦਾ ਕਿ ਅੱਜ ਬਣਾਉਣਾ ਕੀ ਹੈ, ਦਿਹਾੜੀ ਕਰਕੇ ਆਵਾਂਗੇ ਫੇਰ ਹੀ ਬਣੇਗਾ। ਤੇ ਇੱਕ ਨੂੰ ਮਹੀਨੇ ਮਹੀਨੇ ਰਾਸ਼ਨ ਜਿਹੜਾ ਸਟਾਕ ਕੀਤਾ ਹੋਇਆ। ਇੱਕ ਬੰਦਾ ਉਹ ਹੈ ਜਿਹੜਾ ਸਾਰਾ ਆਪਣੀ ਉਮਰ ਬੜੇ ਪਰਹੇਜ਼ ਨਾਲ ਖਾਂਦਾ ਪੀਂਦਾ ਹੈ, ਫਿਰ ਵੀ ਬਿਮਾਰੀਆਂ ਵਿੱਚ ਗ੍ਰਸਤ ਹੋ ਜਾਂਦਾ ਹੈ, ਬਿਮਾਰੀਆਂ ਲੱਗ ਜਾਂਦੀਆਂ ਨੇ। ਤੇ ਇੱਕ ਉਹ ਹੈ ਜਿਹੜਾ ਪਰਵਾਹ ਵੀ ਨਹੀਂ ਕਰਦਾ, ਤੰਦਰੁਸਤ ਹੈ। ਗੁਰਬਾਣੀ ਦਾ ਇੱਕ ਅਟਲ ਨਿਯਮ ਹੈ, ਇੱਕ ਫੈਸਲਾ ਹੈ।
ਮਨਮੁਖ ਔਰ ਗੁਰਮੁਖ ਨੂੰ ਬਣਾਉਣ ਵਾਲਾ ਪਰਮਾਤਮਾ ਹੈ। ਇਹਨਾਂ ਦੇ ਵਿੱਚ ਜੋਤ ਇੱਕੋ ਕੰਮ ਕਰ ਰਹੀ ਹੈ। ਗੁਰਬਾਣੀ ਨੇ ਜੇ ਕਿਸੇ ਦਾ ਨਫ਼ਰਤ ਕੀਤੀ ਹੈ ਨਾ, ਤਾਂ ਉਹ ਬੰਦੇ ਦੇ ਕਰਮ ਨੂੰ ਕੀਤੀ ਹੈ। ਕਰਮ ਤੋਂ ਬੰਦੇ ਨਾਲ ਨਫ਼ਰਤ ਕੀਤੀ ਜਾਂਦੀ ਹੈ, ਬੰਦੇ ਨੂੰ ਬੰਦੇ ਤੋਂ ਨਫ਼ਰਤ ਨਹੀਂ ਕੀਤੀ ਜਾਂਦੀ। ਇਹ ਇਸ ਗੱਲ ਨੂੰ ਸਮਝਿਓ। ਗੁਰੂ ਨਾਨਕ ਸਾਹਿਬ ਮਹਾਰਾਜ ਇਤਿਆਦਿਕ ਸਮੁੱਚੇ ਗੁਰੂ ਸਾਹਿਬਾਨ ਬੰਦੇ ਦੇ ਕਰਮ ਨੂੰ ਨਫ਼ਰਤ ਕਰਦੇ ਆ, ਕੰਮ ਨੂੰ, ਬੰਦੇ ਨੂੰ ਨਹੀਂ। ਭਾਈ ਸੱਜਣ ਠੱਗ ਨੂੰ ਗੁਰੂ ਨਾਨਕ ਨਫ਼ਰਤ ਨਹੀਂ ਕਰਦੇ, ਉਹਦੇ ਕਰਮ ਨੂੰ ਨਫ਼ਰਤ ਕਰਦੇ ਆ। ਇਸੇ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਖਿਆ ਕਿ ਸੱਜਣਾ ਨਾਮ ਬੜਾ ਪਿਆਰਾ ਹੈ, ਕੰਮ ਤੇਰੇ ਚੰਗੇ ਨਹੀਂ, ਕੰਮ ਚੰਗੇ ਕਰਿਆ ਕਰ। ਕਹਿੰਦਾ ਸੱਤ ਬਚਨ ਜੀ। ਹੁਣ ਬੰਦਾ ਉਹੀ ਹੈ, ਉਹਦਾ ਘਰ ਵੀ ਉਹੀ ਹੈ, ਧਰਮਸ਼ਾਲਾ ਵੀ ਉਹੀ, ਉਹਦਾ ਕੰਮ ਵੀ ਉਹੀ ਹੈ, ਬਸ ਫਰਕ ਪੈ ਗਿਆ ਸੋਚ ਦਾ। ਪਹਿਲਾਂ ਉਹ ਲੁੱਟਣ ਵਾਸਤੇ ਸੇਵਾ ਕਰਦਾ ਸੀ ਤੇ ਹੁਣ ਭਾਵਨਾ ਕਿਹੜੀ ਹੈ? ਪਰਉਪਕਾਰ ਦੀ ਸੇਵਾ ਕਰਦਾ, ਫਰਕ ਪੈ ਗਿਆ। ਬੰਦਾ ਆਪਣੇ ਕਰਮਾਂ ਕਰਕੇ, ਉਦਾਹਰਨ ਵਾਸਤੇ ਘਰਾਂ ਦੇ ਵਿੱਚ ਅਨੇਕ ਤਰ੍ਹਾਂ ਦੇ ਭਾਂਡੇ ਨੇ, ਪਰ ਕਈ ਭਾਂਡਿਆਂ ਨੂੰ ਅਸੀਂ ਬੜਾ ਸਾਂਭ ਕੇ ਰੱਖਦੇ ਹਾਂ ਤੇ ਕਈ ਭਾਂਡਿਆਂ ਨੂੰ ਅਸੀਂ ਸਾਂਭਦੇ ਵੀ ਨਹੀਂ। ਉਹ ਕਿਹੜੇ ਭਾਂਡੇ? ਜਿਵੇਂ ਡਸਟਬਿਨ ਹੈ ਤਾਂ ਭਾਂਡਾ ਹੀ ਉਹ, ਪਰ ਜੋ ਸੰਭਾਲ ਦੁੱਧ ਵਾਲੇ ਪਤੀਲੇ ਦੀ ਹੁੰਦੀ ਉਹ ਡਸਟਬਿਨ ਦੀ ਨਹੀਂ ਹੁੰਦੀ। ਤੁਸੀਂ ਕਦੇ ਨੋਟ ਕਰਨਾ, ਡਸਟਬਿਨ ਦੇ ਵਿੱਚ ਵੇਸਟ ਪਾਈ ਜਾਂਦੀ ਹੈ, ਕੂੜਾ ਪਾਇਆ ਜਾਂਦਾ ਹੈ। ਦੁੱਧ ਵਾਲੇ ਭਾਂਡੇ ਵਿੱਚ ਤੁਸੀਂ ਕੂੜਾ ਨਹੀਂ ਪਾ ਸਕਦੇ। ਹੁਣ ਗੱਲ ਕੀ ਕਰਮ ਦੀ? ਕਰਮ ਕਰਕੇ ਅਗਲੇ ਦੀ ਰਿਸਪੈਕਟ ਹੈ, ਕਰਮ ਕਰਕੇ ਅਗਲੇ ਦਾ ਮਾਨ ਸਨਮਾਨ ਹੁੰਦਾ ਹੈ। ਇਸ ਕਰਕੇ ਨਫ਼ਰਤ ਔਰ ਸਤਿਕਾਰ ਕਰਮ ਕਰਕੇ ਹੈ। ਜਿਹੋ ਜਿਹਾ ਕਰਮ ਅਸੀਂ ਕਰਦੇ ਹਾਂ, ਮਹਾਰਾਜ ਕਹਿੰਦੇ ਆ ਤੁਹਾਨੂੰ ਉਸ ਤਰ੍ਹਾਂ ਦਾ ਸਤਿਕਾਰ ਮਿਲਦਾ ਹੈ, ਉਸ ਤਰ੍ਹਾਂ ਦਾ ਹੀ ਨਿਰਾਦਰੀ ਹੁੰਦੀ ਹੈ। ਪਰ ਇਹਨਾਂ ਸਾਰਿਆਂ ਪਿੱਛੇ ਜਿਹੜੀ ਇੱਕ ਪਾਵਰ, ਸੁਪਰੀਮ ਪਾਵਰ ਜਿਹੜੀ ਕੰਮ ਕਰ ਰਹੀ, ਉਹ ਹੈ ਨਿਯਮ, ਉਹ ਕਾਨੂੰਨ ਹੈ ਜੋ ਦੋਨਾਂ ਤੇ ਲਾਗੂ ਹੋ ਰਿਹਾ। ਕਰਮ ਕਰਕੇ ਬੰਦਾ ਚੰਗਾ ਹੈ ਤੇ ਕਰਮ ਕਰਕੇ ਬੰਦਾ ਨੀਵਾਂ ਹੋ ਜਾਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਹੁਕਮ ਲਿਖ ਦੁੱਖ ਸੁਖ ਪਾਈਐ, ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਐ। ਕਈਆਂ ਨੂੰ ਬਖਸ਼ਿਸ਼ ਸ਼ੋਭਾ ਹੁੰਦੀ ਹੈ ਕਈਆਂ ਦੀ, ਤੇ ਕਈਆਂ ਦਾ ਨਿਰਾਦਰ ਹੁੰਦਾ ਹੈ। ਕਈਆਂ ਨੂੰ ਸਤਿਕਾਰ ਮਾਣ ਮਿਲਦਾ ਹੈ ਤੇ ਕਈਆਂ ਨੂੰ ਬੇਇੱਜ਼ਤੀ ਪ੍ਰਵਾਨ ਹੁੰਦੀ। ਇਹਦਾ ਭਾਵ ਦੁਨਿਆਵੀ ਆਪਾਂ ਨਹੀਂ ਲੈਣਾ ਕਿ ਦੇਖੋ ਜੀ, ਜਿਸ ਬੰਦੇ ਕੋਲ ਚਾਰ ਪੈਸੇ ਨੇ ਉਹਦੀ ਸ਼ੋਭਾ ਹੁੰਦੀ, ਜਦੋਂ ਚਾਰ ਪੈਸੇ ਖਤਮ ਹੋ ਜਾਂਦੇ ਨੇ ਤੇ ਬੰਦੇ ਦੀ ਸ਼ੋਭਾ ਨਹੀਂ ਹੁੰਦੀ। ਇਹ ਤਾਂ ਬਦਲਦਾ ਰਹਿੰਦਾ ਹੈ। ਦਰਅਸਲ ਪਰਮਾਤਮਾ ਦੇ ਘਰ ਵਿੱਚ ਇਹਨਾਂ ਦੀ ਅੱਗੇ ਗੱਲ ਕੀਤੀ ਮਹਾਰਾਜ ਨੇ, ਪੰਚ ਪ੍ਰਵਾਨ ਪੰਚ ਪ੍ਰਧਾਨ ਵਾਲੀ ਗੱਲ। ਉਹ ਜਨ ਜਿਨ੍ਹਾਂ ਨੂੰ ਪਰਮਾਤਮਾ ਦੇ ਵੱਲੋਂ ਸ਼ੋਭਾ ਮਿਲਦੀ ਹੈ, ਸਤਿਕਾਰ ਮਿਲਦਾ ਜਿਨ੍ਹਾਂ ਦੇ ਕਰਮ ਚੰਗੇ ਨੇ। ਕਰਮ ਕਰਕੇ ਔਰ ਅਗਲਿਆਂ ਦਾ ਸਤਿਕਾਰ ਮਾਣ ਮਿਲਦਾ ਤੇ ਕਈਆਂ ਨੂੰ ਬਹੁਤਾ ਸਲਾਹਿਆ ਨਹੀਂ ਜਾਂਦਾ। ਇੱਕੋ ਸਮੇਂ ਦੇ ਦੋ ਸਰੀਰ ਹੋਏ ਨੇ, ਜਹਾਂਗੀਰ ਤੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਇੱਕੋ ਸਮੇਂ ਦੇ ਨੇ, ਪਰ ਜੋ ਸਤਿਕਾਰ ਅਸੀਂ ਗੁਰੂ ਅਰਜਨ ਸਾਹਿਬ ਜੀ ਨੂੰ ਦਿੰਦੇ ਹਾਂ, ਉਹ ਸਤਿਕਾਰ ਜਹਾਂਗੀਰ ਨੂੰ ਨਹੀਂ ਦਿੱਤਾ ਜਾਂਦਾ। ਕਰਮ ਕਰਕੇ ਬੜਾ ਫਰਕ ਹੈ। ਇੱਕੋ ਸਮੇਂ ਤੇ ਔਰੰਗਜ਼ੇਬ ਹੈ, ਇੱਕੋ ਸਮੇਂ ਤੇ ਗੁਰੂ ਗੋਬਿੰਦ ਸਿੰਘ ਜੀ ਨੇ, ਪਰ ਜੋ ਸਤਿਕਾਰ ਅਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਕਰਦੇ ਹਾਂ, ਉਹ ਸਤਿਕਾਰ ਔਰੰਗਜ਼ੇਬ ਦਾ ਨਹੀਂ। ਸਤਿਗੁਰੂ ਕਹਿੰਦੇ ਨੇ ਕਿ ਬਖਸ਼ਿਸ਼ ਵੀ ਉਸ ਪਰਮਾਤਮਾ ਦੇ ਘਰੋਂ ਮਿਲਦੀ ਹੈ ਤੇ ਨਿਰਾਦਰੀ ਵੀ। ਬਸ ਫਰਕ ਇਹ ਹੈ ਕਿ ਇਹਨਾਂ ਪਿੱਛੇ ਇੱਕ ਲੌਜਿਕ, ਇੱਕ ਕਾਨੂੰਨ, ਇੱਕ ਨਿਯਮ ਉਹ ਜਰਾ ਲਾਗੂ ਹੋ ਰਿਹਾ, ਕੰਮ ਕਰ ਰਿਹਾ, ਉਹ ਹੈ ਹੁਕਮ ਦਾ। ਉਸ ਹੁਕਮ ਨੂੰ ਅਸੀਂ ਨਾ ਤਾਂ ਸਮਝ ਸਕਦੇ ਹਾਂ ਤੇ ਨਾ ਉਹਨੂੰ ਬਿਆਨ ਕਰ ਸਕਦੇ ਹਾਂ, ਕਿਉਂਕਿ ਬਹੁਤ ਵਿਸ਼ਾਲ ਹੈ। ਇਸ ਕਰਕੇ ਜਿੰਨੀ ਜਿੰਨੀ ਕਿਸੇ ਨੂੰ ਸਮਝ ਆਉਂਦੀ ਹੈ, ਅਗਲਾ ਵਿਆਖਿਆ ਕਰ ਦਿੰਦਾ ਹੈ। ਜਿੰਨੀ ਜਿੰਨੀ ਕਿਸੇ ਦੀ ਡੂੰਘੀ ਸੋਚ ਜਾਂਦੀ ਹੈ, ਅਗਲਾ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਸਤਿਗੁਰ ਕਹਿੰਦੇ ਨੇ, ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਸਭ ਕੁਝ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ। ਫਿਰ ਕਈ ਵਾਰ ਨਾ ਬੰਦਾ ਬੰਦੇ ਦੇ ਮਨ ਵਿੱਚ ਇੱਕ ਖਿਆਲ ਆ ਜਾਂਦਾ, ਜੇ ਸਭ ਕੁਝ ਰੱਬ ਦੇ ਹੁਕਮ 'ਚ ਹੀ ਹੋ ਰਿਹਾ ਨਾ, ਤੇ ਫਿਰ ਇੱਕ ਸ਼ਰਾਬ ਪੀਣ ਵਾਲਾ ਉਹਨੂੰ ਅਸੀਂ ਕਿਵੇਂ ਮਾੜਾ ਕਹਿ ਸਕਦੇ ਹਾਂ? ਉਹ ਵੀ ਹੁਕਮ 'ਚ ਹੀ ਹੈ। ਇੱਕ ਚੋਰੀ ਕਰਨ ਵਾਲਾ ਜੇ ਚੋਰੀ ਕਰਦਾ, ਉਹ ਵੀ ਹੁਕਮ 'ਚ ਹੀ ਹੈ ਨਾ। ਇੱਕ ਡਾਕਾ ਮਾਰਨ ਵਾਲਾ, ਇੱਕ ਕਤਲ ਕਰਨ ਵਾਲਾ ਜੇ ਡਾਕਾ ਕਤਲ ਕਰਦਾ, ਉਹਦੇ ਹੁਕਮ ਵਿੱਚ ਹੀ ਹੈ। ਪਰ ਇੱਥੇ ਥੋੜ੍ਹਾ ਜਿਹਾ ਫਰਕ ਹੈ। ਇਹਨੂੰ ਸਮਝਣ ਵਾਸਤੇ ਮੈਦਾਨ ਹੈ, ਗਰਾਊਂਡ ਹੈ, ਗਰਾਊਂਡ ਨੂੰ ਬਣਾਇਆ ਗਿਆ ਕਮੇਟੀ ਵੱਲੋਂ, ਕਾਨੂੰਨ ਬਣਾਏ ਗਏ ਕਮੇਟੀ ਵੱਲੋਂ, ਨਿਯਮ ਬਣਾਏ ਗਏ, ਖਿਡਾਰੀ ਆ ਗਏ ਖੇਡਣ ਵਾਲੇ। ਉਹਨਾਂ ਖਿਡਾਰੀਆਂ ਦੇ ਨਾਲ ਇੱਕ ਐਸਾ ਵਿਅਕਤੀ ਹੈ ਜਿਹੜਾ ਉਹ ਵੀ ਵਿੱਚ ਦੌੜਦਾ ਹੈ, ਦੌੜਦਾ ਹੈ, ਸੀਟੀ ਮਾਰਦਾ ਹੈ ਤੇ ਖਿਡਾਰੀ ਨੂੰ ਰੈੱਡ ਕ੍ਰੋਸ ਦੇ ਦਿੰਦਾ ਹੈ। ਹੁਣ ਖਿਡਾਰੀ ਉਹਨੂੰ ਪੁੱਛਦਾ ਹੈ, ਰੈਫਰੀ ਨੂੰ ਪੁੱਛਦਾ ਹੈ ਕਿ ਪੰਦਰਾਂ ਕੁ ਮਿੰਟ ਮੈਨੂੰ ਹੋ ਗਏ ਨੇ ਖੇਡਦਿਆਂ ਨੂੰ, ਤੂੰ ਹੁਣ ਸੀਟੀ ਮਾਰ ਕੇ ਮੈਨੂੰ ਰੈੱਡ ਕ੍ਰੋਸ ਕਿਉਂ ਦਿੱਤਾ ਹੈ? ਤਾਂ ਜਵਾਬ ਇਹ ਹੁੰਦਾ ਹੈ ਕਿ ਰੈੱਡ ਕ੍ਰੋਸ ਤੈਨੂੰ ਮੈਂ ਤਾਂ ਦਿੱਤਾ ਹੈ ਕਿਉਂਕਿ ਤੂੰ ਹੁਣ ਨਿਯਮ ਤੋਂ ਬਾਹਰ ਹੋਇਆ। ਪੰਦਰਾਂ ਮਿੰਟ ਤੂੰ ਖੇਡਦਾ ਰਿਹਾ, ਨਿਯਮ ਦੇ ਵਿੱਚ ਖੇਡਦਾ ਰਿਹਾ, ਜੋ ਕਾਨੂੰਨ ਹੈ, ਜੋ ਨਿਯਮ ਬਣਾਏ ਹੈ, ਦਾਇਰੇ 'ਚ ਰਹਿ ਕੇ ਤੂੰ ਖੇਡ ਰਿਹਾ ਸੀ, ਤੈਨੂੰ ਕਿਸੇ ਨੇ ਕੁਝ ਨਹੀਂ ਕਿਹਾ। ਦਾਇਰੇ ਤੋਂ ਬਾਹਰ ਚਲ ਗਿਆ, ਤੈਨੂੰ ਕ੍ਰੋਸ ਮਿਲ ਗਿਆ।
ਹੁਣ ਇਹਨੂੰ ਹੋਰ ਸਮਝਣ ਵਾਸਤੇ ਇੱਕ ਬੰਦਾ ਕਹਿੰਦਾ ਜੀ ਕਿ ਮੈਂ ਆਪਣੀ ਮਰਜ਼ੀ ਕਰ ਸਕਦਾ, ਜਾਂ ਅਗਲਾ ਕਹਿੰਦਾ ਜਦੋਂ ਆਪਣੀ ਮਰਜ਼ੀ ਕਰਦਾ ਹੈ ਨਾ, ਇਹ ਸਭ ਕੁਝ ਤੇਰੀ ਮਰਜ਼ੀ ਚੱਲਦੀ। ਬੰਦਾ ਕਹਿੰਦਾ ਕਿ ਮੇਰੇ ਤੋਂ ਹੁਕਮ ਨਹੀਂ ਚੱਲਦਾ। ਉਹ ਕਹਿੰਦਾ ਫਿਰ ਇੱਕ ਲੱਤ ਚੁੱਕ ਆਪਣੀ, ਉਹ ਚੁੱਕ ਲੈਂਦਾ, ਉਹ ਕਹਿੰਦਾ ਦੂਜੀ ਚੁੱਕ। ਇਹ ਨਹੀਂ ਹੋ ਸਕਦਾ। ਇਸੇ ਕਰਕੇ ਮਹਾਰਾਜ ਕਹਿੰਦੇ ਨੇ ਕੁਝ ਗੱਲਾਂ ਜੋ ਤੁਹਾਡੇ ਆਪਣੇ ਹੱਕ ਵਿੱਚ ਹੈ, ਆਪਣੇ ਸਮਝ ਵਿੱਚ ਹੈ, ਕੁਝ ਗੱਲਾਂ ਸਮਝ ਤੋਂ ਬਾਹਰ ਹੈ। ਇੱਕ ਲੱਤ ਨੂੰ ਚੁੱਕਣਾ ਉਹ ਸਾਡੀ ਸਮਰੱਥਾ ਵਿੱਚ ਹੈ, ਦੋਨਾਂ ਨੂੰ ਸਾਡੀ ਸਮਰੱਥਾ ਤੋਂ ਬਾਹਰ ਹੈ। ਕੁਝ ਗੱਲਾਂ ਨੇ ਜੋ ਸਾਨੂੰ ਮਾਲਕ ਨੇ ਸਮਝ ਸੋਚ ਦਿੱਤੀ ਹੈ, ਅਕਲ ਬੁੱਧੀ ਦਿੱਤੀ ਹੈ, ਦਿਮਾਗ ਦਿੱਤਾ ਹੈ, ਚੇਤਨਤਾ ਦਿੱਤੀ ਹੈ ਕਿ ਉਹਨੂੰ ਵਰਤ ਕੇ ਤੁਸੀਂ ਚੱਲਣਾ ਹੈ। ਤਾਂ ਕੁਝ ਗੱਲਾਂ ਤੋਂ ਅਸੀਂ ਅਸਮਝ ਹਾਂ, ਉੱਥੇ ਨਹੀਂ ਚੱਲ ਸਕਦੇ। ਇਹਨੂੰ ਹੋਰ ਸੌਖਾ ਸਮਝ ਲਈਏ ਕਿ ਜੇ ਸਭ ਕੁਝ ਮਾਲਕ ਕਰਦਾ ਹੈ ਤਾਂ ਬੰਦਾ ਕੀ ਕਰ ਸਕਦਾ ਹੈ? ਸਭ ਨੇ ਆਪਾਂ ਕੁੱਤੇ ਵੇਖੇ ਹੋਣਗੇ, ਲੋਕਾਂ ਨੇ ਕੁੱਤੇ ਵੀ ਪਾਲੇ ਹੁੰਦੇ ਨੇ। ਜਦੋਂ ਉਹ ਆਪਣੇ ਕੁੱਤੇ ਨੂੰ ਘੁਮਾਉਣ ਵਾਸਤੇ ਲੈ ਕੇ ਜਾਂਦੇ ਨਾ, ਤਾਂ ਉਹਦੇ ਕੋਲ ਰੱਸੀ ਹੁੰਦੀ ਹੈ। ਰੱਸੀ ਦੀ ਕੁਝ ਹੱਦ ਹੁੰਦੀ ਹੈ, ਇੱਕ ਫੁੱਟ ਦੋ ਫੁੱਟ ਹੱਦ। ਜਿੰਨੀ ਰੱਸੀ ਦੀ ਲੰਬਾਈ ਹੈ ਨਾ, ਉਹ ਕੁੱਤਾ ਓਨੀ ਲੰਬਾਈ ਦੇ ਵਿੱਚ ਆਪਣੇ ਆਲੇ ਦੁਆਲੇ ਘੁੰਮ ਸਕਦਾ ਹੈ। ਜਿੰਨੀ ਉਹਦੀ ਲੰਬਾਈ ਹੈ, ਜਿੰਨਾ ਦਾਇਰਾ ਉਹ ਰੱਸੀ ਦਾ ਹੈਗਾ, ਓਨੇ ਦਾਇਰੇ ਵਿੱਚ ਉਹ ਖੇਡਦਾ ਵੀ ਹੈ। ਜਦੋਂ ਬੰਨਿਆ ਹੁੰਦਾ ਹੈ, ਬੈਠ ਜਾਂਦਾ ਹੈ, ਤੁਰਦਾ ਫਿਰਦਾ ਹੈ, ਓਨੇ ਦਾਇਰੇ ਵਿੱਚ ਮਾਲਕ ਉਹਨੂੰ ਕੁਛ ਨਹੀਂ ਕਹਿੰਦਾ। ਹਾਲਾਂਕਿ ਜੇ ਮਾਲਕ ਉਹਨੂੰ ਘੁਮਾਉਣ ਵੀ ਲੈ ਕੇ ਜਾਵੇ ਨਾ, ਤਾਂ ਰੱਸੀ ਫੜੀ ਹੁੰਦੀ ਏ ਤੇ ਨਾਲ ਨਾਲ ਤੁਰਿਆ ਜਾਂਦਾ, ਮਾਲਕ ਕੁਛ ਨਹੀਂ ਕਹਿੰਦਾ। ਤੇ ਕਈ ਵਾਰ ਕੀ ਹੁੰਦਾ ਹੈ, ਰੱਸੀ ਖੋਲ੍ਹ ਵੀ ਦਿੰਦਾ ਹੈ ਮਾਲਕ, ਖੇਡ ਲੈ, ਅਗਲਾ ਆਜ਼ਾਦ ਹੋ ਗਿਆ, ਨੱਚਦਾ ਟੱਪਦਾ, ਪਰ ਮਾਲਕ ਵੇਖ ਰਿਹਾ ਉਹਨੂੰ, ਉਹਦੇ ਨਿਗਾਹ ਦੇ ਵਿੱਚ ਹੈ ਕਿ ਇਹ ਖੇਡਦਾ ਰਿਹਾ, ਘੁੰਮ ਫਿਰਦਾ ਰਿਹਾ, ਕੁਛ ਨਹੀਂ ਕਹਿੰਦਾ। ਜਦੋਂ ਉਹ ਕੁੱਤਾ ਗੰਦਗੀ ਵਾਲੇ ਥਾਂ ਤੇ ਮੂੰਹ ਮਾਰਦਾ ਹੈ ਜਾਂ ਗਲਤ ਜਗ੍ਹਾ ਤੇ ਜਾਂਦਾ ਹੈ, ਉਦੋਂ ਉਹਨੂੰ ਫਿਰ ਸਜ਼ਾ ਮਿਲਦੀ ਹੈ, ਉਹਨੂੰ ਫਿਰ ਹੁੰਗਾਰਾ ਮਿਲਦਾ ਕਿ ਆਹ ਕੰਮ ਨਹੀਂ ਕਰਨਾ। ਬਿਲਕੁਲ ਇਸੇ ਤਰ੍ਹਾਂ ਅਸੀਂ ਸਾਨੂੰ ਮਾਲਕ ਨੇ ਚੇਤਨਤਾ ਦਿੱਤੀ ਹੈ, ਸਾਨੂੰ ਸਮਝ ਦਿੱਤੀ ਹੈ, ਸਾਨੂੰ ਹੱਥ ਪੈਰ ਦਿੱਤੇ ਨੇ, ਚਲਾ, ਅਸੀਂ ਵਰਤ ਰਹੇ ਹਾਂ, ਪਰ ਇਸ ਹੱਥ ਪੈਰ ਨੂੰ ਚਲਾਉਣ ਵਾਲਾ ਕਿਹੜਾ ਮਗਰ ਬੈਠਾ ਹੈ, ਇਸ ਗੱਲ ਨੂੰ ਸਮਝਣਾ ਹੈ। ਅਸੀਂ ਆਪਣੇ ਹੱਥ ਪੈਰ ਸਾਨੂੰ ਮਾਲਕ ਨੇ ਦਿੱਤੇ ਨੇ, ਆਪਾਂ ਕੰਮ ਕਰਨਾ ਹੈ, ਦਿਮਾਗ ਵਰਤਣਾ ਹੈ, ਚਲਾ ਕੌਣ ਰਿਹਾ ਹੈ? ਕੁੱਤੇ ਨੂੰ ਲੱਗਦਾ ਮੈਂ ਆਪਣੀ ਮਰਜ਼ੀ ਕਰ ਰਿਹਾ, ਕਿ ਮੈਂ ਆਪਣੀ ਮਰਜ਼ੀ ਨਾਲ ਘੁੰਮ ਰਿਹਾ, ਪਰ ਨਹੀਂ, ਉਹਦੀ ਰੱਸੀ ਉਹਦੇ ਮਾਲਕ ਦੇ ਹੱਥ ਵਿੱਚ ਹੁੰਦੀ। ਮਾਲਕ ਨੇ ਛੂਟ ਦਿੱਤੀ ਹੈ ਕਿ ਤੂੰ ਇੰਨੀ ਹੱਦ ਵਿੱਚ ਘੁੰਮਣਾ ਹੈ, ਘੁੰਮ ਲੈ। ਬਿਲਕੁਲ ਇਸੇ ਤਰ੍ਹਾਂ ਅਸੀਂ ਆਪਣੇ ਹੱਥ ਪੈਰ ਚਲਾਉਂਦੇ ਹਾਂ, ਦਿਮਾਗ ਵਰਤਦੇ ਹਾਂ, ਕੰਮ ਕਰਦੇ ਹਾਂ, ਤੇ ਸਾਨੂੰ ਲੱਗਦਾ ਮੈਂ ਹੀ ਕੁਝ ਕਰ ਰਿਹਾ। ਸਤਿਗੁਰ ਕਹਿੰਦੇ ਤੂੰ ਕੁਝ ਨਹੀਂ ਕਰ ਰਿਹਾ, ਤੇਰੇ ਵਿੱਚ ਬੈਠੀ ਜਿਹੜੀ ਤਾਕਤ ਉਹ ਕਰ ਰਹੀ ਹੈ, ਕਰਾ ਉਹ ਰਹੀ ਹੈ, ਕਰ ਤੂੰ ਰਿਹਾ।
ਇਸ ਕਰਕੇ ਸਤਿਗੁਰ ਕਹਿੰਦੇ ਨੇ, ਸਭ ਕੁਝ ਕਰਨ ਵਾਲਾ ਪਰਮਾਤਮਾ ਹੈ, ਉਸ ਕਰਤੇ ਦੇ ਨਾਲ ਜੁੜ ਜਿਹੜਾ ਸਭ ਕੁਝ ਕਰਨ ਵਾਲਾ ਹੈ। ਤੋ ਮਹਾਰਾਜ ਕਹਿੰਦੇ ਨੇ, ਜਿਨਨੇ ਉਸ ਹੁਕਮ ਨੂੰ ਬੁੱਝ ਲਿਆ, ਨਾਨਕ ਹੁਕਮੈ ਜੇ ਬੁੱਝੈ, ਜੇ ਬੁੱਝ ਲਿਆ ਤਾਂ ਹਉਮੈ ਕਹੈ ਨਾ ਕੋਏ। ਫਿਰ ਬੰਦਾ ਹੰਕਾਰ ਵਾਲੀ ਗੱਲ ਨਹੀਂ ਕਰਦਾ, ਮੈਂ ਮੈਂ ਨਹੀਂ ਕਰਦਾ ਕਿ ਮੈਂ ਕੀਤਾ, ਮੈਂ ਕੀਤਾ, ਆਹ ਤਾਂ ਮੇਰੇ ਕਰਕੇ ਹੋ ਰਿਹਾ, ਭੁਲੇਖਾ ਹੀ ਹੈ, ਮੇਰੇ ਕਰਕੇ ਕੰਮ ਹੋ ਰਿਹਾ, ਜੇ ਮੈਂ ਨਾ ਆਵਾਂ ਤੇ ਕੰਮ ਰੁਕ ਜੇ। ਨਹੀਂ, ਸਤਿਗੁਰ ਕਹਿੰਦੇ ਤੇਰੇ ਕਿਹਾਂ ਨਾਲ ਰੁਕਣ ਦੇ ਨਾਲ ਕੰਮ ਨਹੀਂ ਰੁਕਦਾ, ਕੰਮ ਚੱਲਦੇ ਰਹਿਣੇ ਆ। ਸਭ ਕੁਝ ਕਰਨ ਵਾਲਾ ਪਰਮਾਤਮਾ ਹੈ, ਤੂੰ ਤਾਂ ਬਸ ਇੱਕ ਜਰੀਆ ਹੈ, ਤੇਰੇ ਕੋਲੋਂ ਕਰਵਾ ਰਿਹਾ, ਨਹੀਂ ਤਾਂ ਹੋਰ ਵੀ ਨੇ। ਜਿਹੜਾ ਇਸ ਗੱਲ ਨੂੰ ਸਮਝਦਾ ਹੈ ਕਿ ਸਭ ਕੁਝ ਕਰਨ ਵਾਲਾ ਪਰਮਾਤਮਾ ਹੈ, ਤਾਂ ਮਹਾਰਾਜ ਕਹਿੰਦੇ ਫਿਰ ਉਹ ਮੈਂ ਮੈਂ ਨਹੀਂ ਕਰਦਾ, ਫਿਰ ਤੂੰ ਤੂੰ ਕਰਦਾ। ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੋ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਉ ਤਤ ਤੂੰ। ਹੁਣ ਤਾਂ ਮਹਾਰਾਜ ਕਹਿੰਦੇ ਨੇ ਬਾਕੀ ਤੂੰ ਹੀ ਕੁਛ ਕਰ ਰਿਹਾ ਸਭ ਕੁਝ, ਮੇਰਾ ਆਪਣਾ ਕੁਝ ਨਹੀਂ। ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੈ ਮੇਰਾ। ਫਿਰ ਉਦੋਂ ਪਤਾ ਲੱਗੂਗਾ ਕਿ ਸਭ ਕੁਝ ਕਰਨ ਵਾਲਾ ਪਰਮਾਤਮਾ ਹੈ। ਜੇ ਮੈਂ ਇੱਥੇ ਬੈਠਾ ਬੋਲ ਰਿਹਾ ਨਾ, ਮੇਰੀ ਆਪਣੀ ਸਿਆਣਪ ਕੁਝ ਨਹੀਂ ਹੈ ਕਿ ਮੈਂ ਪੜ੍ਹਿਆ ਬਹੁਤ ਹੈ, ਮੈਂ ਡਿਗਰੀਆਂ ਲਈਆਂ ਨੇ। ਨਹੀਂ, ਜੇ ਦਿਮਾਗ ਨਾ ਚੱਲਦਾ ਹੁੰਦਾ ਤਾਂ ਮੈਂ ਕੀ ਕਰ ਲੈਂਦਾ? ਆਪਾਂ ਲੱਤਾਂ ਨਾਲ ਚੱਲ ਕੇ ਆਏ ਹਾਂ, ਤੇ ਮਹਾਰਾਜ ਕਹਿੰਦੇ ਜੇ ਲੱਤਾਂ ਵਿੱਚ ਦਮ ਨਾ ਹੁੰਦਾ ਤੂੰ ਕਿਵੇਂ ਚੱਲ ਕੇ ਆ ਜਾਂਦਾ? ਇਸ ਕਰਕੇ ਸਤਿਗੁਰੂ ਕਹਿੰਦੇ ਸਭ ਸਾਰੇ ਸਾਰੇ ਕੰਮ ਪਿੱਛੇ ਉਹ ਸੱਤਾ ਹੀ ਹੈ, ਸਭ ਕੁਝ ਕਰਨ ਵਾਲਾ ਪਰਮਾਤਮਾ ਹੈ। ਇਸ ਕਰਕੇ ਉਹਦੇ ਨਾਲ ਜੁੜੋ ਤੇ ਜਿਹਨੇ ਹੁਕਮ ਨੂੰ ਬੁੱਝ ਲਿਆ ਉਹਨੂੰ ਕਹਿੰਦੇ ਰੱਬ ਮਿਲ ਜਾਂਦਾ ਹੈ। ਧੰਨ ਪਿਰ ਕਾ ਇੱਕ ਹੀ ਸੰਗ ਵਾਸਾ ਵਿੱਚ ਹਉਮੈ ਭੀਤ ਕਰਾਰੀ। ਇੱਕੋ ਘਰ ਦੇ ਵਿੱਚ ਪਰਮਾਤਮਾ, ਇੱਕੋ ਘਰ ਦੇ ਵਿੱਚ ਆਤਮਾ ਹੈ, ਬਸ ਫਰਕ ਇੰਨਾ ਹੈ ਦੀਵਾਰ ਵਿਚਕਾਰ ਹੈ, ਮੇਲ ਨਹੀਂ ਹੋਣ ਦੇ ਰਹੀ। ਉਹ ਦੀਵਾਰ ਹਉਮੈ ਦੀ ਹੈ, ਹਉਮੈ ਦੀ ਦੀਵਾਰ ਟੁੱਟ ਗਈ, ਕਹਿੰਦੇ ਮਿਲ ਜਾਣਾ ਦੋਨਾਂ ਨੇ। ਤੇ ਇੱਥੇ ਮਹਾਰਾਜ ਕਹਿੰਦੇ ਨੇ ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ। ਹੁਕਮ ਨੂੰ ਬੁੱਝਣਾ, ਹੁਕਮ ਨੂੰ ਸਮਝਣਾ, ਜਿਹਨੇ ਸਮਝ ਲਿਆ ਹੰਕਾਰ ਤੋਂ ਰਹਿਤ ਹੋ ਕੇ ਉਹ ਬਸ ਧੰਨਵਾਦ ਕਰਦਾ, ਸ਼ੁਕਰ ਕਰਦਾ। ਇਸ ਕਰਕੇ ਮਹਾਰਾਜ ਕਹਿੰਦੇ ਨੇ ਉਹਦਾ ਹੁਕਮ ਅਸੀਮ ਹੈ। ਸਤਿਗੁਰੂ ਕਿਰਪਾ ਕਰਨ ਸਾਡੇ ਵੀ ਜੀਵਨ ਦੇ ਵਿੱਚ, ਸਾਡੇ ਸਮੇਂ ਦੇ ਵਿੱਚ ਪਰਮਾਤਮਾ ਦੀ ਧੰਨਵਾਦ ਵਾਲੀ ਬਿਰਤੀ ਸਾਡੇ ਜੀਵਨ 'ਚ ਪੈਦਾ ਹੋਵੇ। ਸ਼ੁਕਰ ਕਰੀਏ, ਧੰਨਵਾਦ ਕਰਿਆ ਕਰੀਏ। ਆਪ ਸਭਨਾਂ ਦਾ ਧੰਨਵਾਦ, ਹੋਈਆਂ ਭੁੱਲਾਂ ਦੀ ਖਿਮਾ। ਬੜੇ ਅਦਰ ਸਤਿਕਾਰ ਦੇ ਨਾਲ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।